ਹੈਲੋ ਹਾਈ, ਕਿਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਕਿੱਥੇ ਆ ਗਏ ਤੁਹਾਨੂੰ ਪਤਾ ਹੀ ਆ। ਹਾਂਜੀ ਉਸਤਾਦ ਜੀ, ਬੱਲੇ ਉਸਤਾਦ ਜੀ, ਕਿਵੇਂ ਕਰ ਦਿੰਦਾ ਆਰਨੇ ਤੇ, ਬੱਲੇ ਉਸਤਾਦ ਜੀ। ਆਹ ਵਿਚਾਰੇ ਦਾ ਸਾਡੇ ਗਰੀਬਾਂ ਦਾ ਤਾਂ ਹਾਲ ਹੀ ਨਹੀਂ ਪੁੱਛਦੇ ਜਦੋਂ ਇਹਦੇ ਵਰਗੇ ਆ ਜਾਣ। ਫਿਰ ਆ ਵਿਚਾਰੇ ਗਰੀਬਾਂ ਨੂੰ ਕੌਣ ਪੁੱਛਦਾ, ਸਾਡੇ ਵਰਗਿਆਂ ਨੂੰ। ਜਦੋਂ ਭੈਣ ਚੋਦ ਤਕੜੇ ਬੰਦਿਆਂ ਦੇ ਮੋਟਰਸਾਈਕਲ ਆ ਜਾਂਦੇ ਆ। ਨਹੀਂ ਠੀਕ ਆ ਯਾਰ, ਲੱਗਦਾ ਤਾਂ ਘੈਂਟ ਨਾ, ਮੇਰਾ ਤਾਂ ਆਪ ਜੀ ਕਰਦਾ ਲਿਆਉਣ ਨੂੰ। ਇਹ ਹੁਣ ਲਿਆ, ਇਹਨੇ ਹੋਰ ਲਿਆ ਹੁਣੇ।
ਉਹੀ ਆ।
ਤੇ ਪਹਿਲਾਂ ਹੀਰੋ ਹੋਂਡਾ ਨਹੀਂ ਸੀਗਾ?
ਹੀਰੋ ਸੀ ਕੱਲਾ ਇਹ ਤਾਂ ਹੀਰੋ।
ਆ ਮੀਟਰ ਨਵੇਂ ਪਾਏ ਆ?
ਸ਼ੀਸ਼ਾ ਪਾਇਆ ਫਿਰ।
ਮੀਟਰ ਤਾਂ ਬੜੇ ਚੌਂਕਦੇ ਆ, ਜਿਵੇਂ ਨਵੇਂ ਪਾਏ ਹੁੰਦੇ ਆ। ਬੱਲੇ, ਇਹ ਸਾਰੀ ਕਾਰਾਗਰੀ ਕਿਹਦੀ ਆ ਫਿਰ? ਇਹ ਝਗੜੇ ਦੀ ਕਾਰਾਗਰੀ ਹੈ। ਕੰਟੈਕਟ ਕਰੋ ਕਿਸੇ ਵੀ ਤਰ੍ਹਾਂ ਦਾ ਮੋਟਰਸਾਈਕਲ ਤਿਆਰ ਕਰਾਉਣ ਲਈ ਹੈ। ਕਿੰਨਾ ਮਾਡਲ ਆ ਇਹ ਓਏ ਹੀਰੋ?
14।
ਠੀਕ ਆ।
14 ਕਿ 15, 14।
ਕਿੰਨੇ ਦਾ ਇਹ ਮੋਟਰਸਾਈਕਲ?
ਕੀ?
35 30 30 ਕੁ ਦਾ ਹਨਾ?
ਵੱਧ ਦਾ ਹੋਊ।
ਵੱਧ ਦਾ ਹੋਊਗਾ।
35 40 ਦਾ ਹੈਗਾ।
ਤੇ ਫਿਰ ਮੈਂ 35 ਦਾ ਸਸਤਾ ਹੀ ਵੇਚਤਾ ਮੈਂ 17 ਮਾਡਲ।
ਤੂੰ ਤਾਂ ਸਸਤਾ ਹੀ ਵੇਚਤਾ, ਤੂੰ ਬਣਾ ਵੀ ਕਬਾੜ ਰੱਖਿਆ ਹੀ ਫਿਰ।
ਕਵਾੜ ਸਾਲਿਆ, ਕਵਾੜ ਕੀ ਅਸੀਂ
ਉਹ ਟੇਪ ਕਰਾਈ ਕਰਕੇ ਭੈੜਾ ਲੱਗਦਾ ਸੀ।
ਤੇ ਟੇਪ ਮਾੜੀ ਚੀਜ਼ ਆ ਯਾਰ, ਹੁਣ ਆਹ ਤੁਸੀਂ ਕਰਾਈ ਆ ਮਾੜੀ ਕਰਕੇ।
ਉਹ ਇਹਦਾ ਸਮੋਕ ਆ ਉੱਤੇ, ਜਿਹੜੀ ਤੂੰ ਸਟਿੱਕਰ ਆਪਦੇ ਬਣਵਾ ਕੇ ਲਾਏ ਆ ਉਹ।
ਉਹ ਤੇ ਥੱਲੇ ਤਾਂ ਨਵੇਂ ਹੀ ਪਿਆ ਉਵੇਂ ਸਾਰਾ ਕੁਝ।
ਮਾਰਕੀਟ ਘੱਟ ਜਾਂਦੀ ਫਿਰ।
ਤੇ ਉਹਦਾ ਆਪਾਂ ਲਾ ਦਿੰਦੇ, ਇਹਦੇ ਚ ਕਿਹੜੀ ਗੱਲ ਸੀ। ਲੈ ਗਲਤ ਹੋ ਗਿਆ ਯਾਰ ਕੰਮ ਫਿਰ ਹੈਂ। ਚੱਲ ਕੋਈ ਨਾ ਯਾਰ, ਬਾਬਾ ਭਲੀ ਕਰੇ, ਕੋਈ ਚੱਕਰ ਹੀ ਨਹੀਂਗਾ। ਆਪਾਂ ਨੂੰ ਘਾਟੇ ਵਾਧੇ ਜ਼ਿੰਦਗੀ 'ਚ ਪਰਵਾਹ ਨਹੀਂ ਕਰੀਦੀ ਆਪਾਂ। ਨਹੀਂ ਯਾਰ, ਘੈਂਟ ਆ ਕੰਮ ਇਹਦਾ। ਅੱਜ ਫੇਰ ਝੋਟੇ ਨੂੰ ਸਟਾਰਟ ਕਰਨਾ ਹੈ, ਇੱਕ ਵਾਰੀ ਫੇਰ ਗੇੜਾ ਲਾਉਣਾ ਹੈ। ਨਹੀਂ ਨਹੀਂ, ਗੇੜਾ ਨਹੀਂ ਲਾਉਣਾ, ਕੰਮ ਕਰਨਾ ਅੱਜ ਬਹੁਤ ਜ਼ਰੂਰੀ। ਵਾਹਿਗੁਰੂ ਬਾਬਾ ਸਤਨਾਮ। ਇਹਨੂੰ ਕੀ ਹੋ ਗਿਆ? ਖੜ ਜਾ ਯਾਰ, ਇਹਨੂੰ ਕੀ ਹੋ ਗਿਆ? ਰੁਕ ਜਾ ਬਈ। ਧੱਕਾ ਲਾ ਕੇ ਸਟਾਰਟ ਕੀਤਾ, ਝੋਟ ਨਹੀਂ ਮਾਰਦਾ, ਪਤਾ ਨਹੀਂ ਕੀ ਹੋ ਗਿਆ ਸੀ। ਨਜ਼ਰ ਲੱਗ ਗਈ, ਨਜ਼ਰ ਲੱਗ ਗਈ ਪੁੱਤ ਨੂੰ। ਕੀ ਗੱਲ ਆ ਯਾਰ?
ਅੱਛਾ ਲੱਗਿਆ ਪਿਆ ਪੱਟਣਾ ਏ ਕਰੂੰਗੀ। ਤੈਨੂੰ ਫੜਾ ਕੇ ਨਹੀਂ ਦਿੱਤਾ ਵੈਸੇ ਅੱਜ ਏ? ਤੈਨੂੰ ਫੜਾ ਕੇ ਨਹੀਂ ਦਿੱਤਾ ਏ? ਤੈਨੂੰ ਫੜਾ ਕੇ ਨਹੀਂ ਦਿੱਤਾ? ਚੱਲ।
ਲੈ ਜਾ,
ਆਪਾਂ ਉਹ ਵੀ ਇੱਥੇ ਹੀ ਖਿੱਚ ਲਿਆਉਣੀ
ਨਹੀਂ ਫੜਾਉਣਾ ਚਾਹੀਦਾ ਤੈਨੂੰ।
ਉਹ ਇੱਧਰ ਨੂੰ ਰੱਖਣਾ ਨਾਲ ਚੰਗਾ, ਇੱਧਰ ਨੂੰ ਮੋੜੀਆਂ ਨੂੰ। ਹਾਂ, ਉਧਰੋਂ ਉਧਰੋਂ।
ਆਉਣਾ ਓਏ ਚਾਚਾ, ਚਾਚਾ ਸੰਗਲਾ ਖਿੱਚ ਕੇ ਆਏ ਖੜੀ। ਓਏ ਹੁਣ ਫੋਟੋ ਖਿੱਚ ਦੂਰੋਂ,
ਇੱਕ ਤਾਂ ਨੇ ਕੰਮ ਪੁੱਠੇ ਕਰਾਉਣੇ।
ਰੋ
ਖਿੱਚ ਖਿੱਚ,
ਇੱਕ ਮਿੰਟ,
ਦੂਰੋਂ ਹੋਇਆ, ਦੂਰੋਂ ਵਾਈਡ ਐਂਗਲ ਚ।
ਲਿਆ ਇੱਥੇ ਕਰਾਂਗਾ ਹੱਥ। ਇਹ ਮੋੜੀਆਂ ਆਲੂ ਰੱਖੀ ਚੰਗਾ ਹੈ ਹਰਮਨ।
ਇਹਨੂੰ ਪਤਾ ਨਹੀਂ ਫੜਾ ਕਿਹਨੇ ਦਿੱਤਾ ਅੱਜ। ਔਖਾ ਮੋਟਰਸਾਈਕਲ ਲੰਘਣਾ ਇਹਦਾ। ਆ ਨਿਕਲਿਆ ਨੇ ਛਿਟੀਆਂ ਛਿਟੀਆਂ ਅੰਦਰੋਂ ਹੀ ਚੱਕਤੀ ਆ। ਵਾਹ ਜੀ ਵਾਹ, ਲੈ ਲੈ ਲੱਗੇ ਪਏ ਆ। ਚੱਲ ਤੂੰ ਤਾਂ ਸ਼ਕਤੀਮਾਨ ਆ, ਪੰਗੇ ਲੈਣਾ ਤੂੰ। ਚੜਾ ਦੇ ਉੱਤੇ ਹੀ ਇਹਨਾਂ ਦੇ, ਤੈਨੂੰ ਕੀ ਲੋੜ ਆ ਲਾਉਣ ਦੀ ਥੱਲੇ। ਲੈ ਦੇਖੋ, ਇਹ ਫੜਾ ਕਿਹਨੇ ਦਿੱਤਾ ਇਹਨੂੰ? ਲੈ ਲਿਆ ਲਿਆ। ਅੰਦਰ ਲਾਉਣ ਨੂੰ ਕਿਹਨੇ ਕਿਹਾ ਸੀ ਤੈਨੂੰ? ਮੈਨੂੰ ਹੀ ਨਾ ਮੈਂ ਦੇ ਅੱਛੀ। ਅੰਦਰ ਲਾਉਣ ਨੂੰ ਕਿਹਨੇ ਕਿਹਾ ਸੀ ਤੈਨੂੰ? ਉਹ ਬਾਅਦ ਚ ਬਾਹਰੋਂ ਦਾ ਖਿੱਚ ਲਾ, ਵਿੱਚ ਮਾਰ ਵਿੱਚ।
ਬ੍ਰੇਕ ਲਾ ਕੇ, ਬ੍ਰੇਕ ਲਾ ਕੇ, ਬ੍ਰੇਕ ਲਾ ਕੇ ਉਤਰਿਆ ਥੱਲੇ। ਇਹ ਤਾਂ ਜੱਸ ਪੀਤਾ ਪਹੁੰਚ ਚੁੱਕਿਆ ਏ। ਤੂੰ ਜਾੜ ਇਹਨੂੰ ਲਾ ਦੇ ਥੱਲੇ, ਇਹਨੇ ਮਾਰਨਾ ਵਿੱਚ ਕਿਸੇ ਦੇ।
ਓਏ ਆ ਜਾ ਨੇੜੇ।
ਨੇੜੇ ਜਾ ਵੜਾ ਇਹਨੂੰ। ਵਾਹ ਜੀ ਵਾਹ।
ਆਦਰੀ ਬਣਾਉਣ ਲੱਗੇ ਹੁਣ ਤਾਂ ਓਏ।
ਘੋੜੂ ਬਲੌਗਰ ਏ, ਘੋੜੂ ਬਲੌਗਰ ਬੋਲਾ ਬਹੁਤ ਬੋਲਦਾ ਤੂੰ।
ਹੈਂ,
ਉਹ ਤਾਂ ਚੜਾਉਂਦੇ ਰੇ, ਤਾਂ ਚੜਾਉਂਦੇ ਆ, ਤਾਂ ਚੜਾਉਂਦੇ ਆ।
ਤਾਂ
ਇਹਨੇ ਚੜਾਉਣੀਆਂ ਦੇਖ ਲਓ।
ਪਾਸੇ ਜੋ ਪਾਸੇ ਪਾਸੇ ਜੋ ਉਧਰ ਇਹ ਟੰਬੇ ਚੱਕੀ ਫਿਰਦਾ, ਇਹ ਤਾਂ ਬੰਟੀ ਆਏ ਨਹੀਂ ਦੱਸਦਾ।
ਲਾ ਚੜ ਜੂਗਾ ਤੈਨੂੰ,
ਬਾਕੀ ਦਾ ਦੂਜਾ ਟੋਟਾ ਕਾਹਦਾ ਖੋਲਤਾ
ਕਿਵੇਂ ਚੜਾਉਂਦੇ ਆ ਨਾ ਯਾਰ, ਵੇਖ ਓਏ ਦੱਸ ਲੱਕੜਾਂ ਕਿਸੇ ਨੇ ਚੜਾਉਣੀਆਂ ਹੋਣਾ।
ਚੜਾ ਦੇਂਗਾ।
ਰੋਕ ਤੋਂ ਮਾੜਾ ਮੋਟਾ ਰਸਤਾ।
ਬਲੌਕ ਬਲੌਕ ਓਏ ਫਿਲਮ ਵਾਲੇ ਕਰਦੇ ਸੀ ਓਏ, ਫਿਲਮ ਵਾਲੇ ਬਲੌਕ ਬਲੌਕ।
ਹਾਂ ਤੂੰ ਵੀ ਓਏ ਆ ਝਾੜੀਆਂ ਇੱਧਰ ਸਾਈਡ ਦੇ ਵਿਚਾਲੇ ਤੇ ਲੱਕੜਾਂ ਹੀ ਆ ਕਰ ਦੇ।
ਓਏ ਬੱਗਾ ਕਰੂਗਾ ਬਲੌਕ, ਬਾਉਂਸਰ ਲਾਇਆ ਵਾ ਬਲੌਕ ਕਰੋ।
ਬਾਉਂਸਰ ਲਾਇਆ ਹੋਇਆ ਇੱਥੇ, ਲੱਕੜਾਂ ਸਾਈਡ ਦੇ ਚਾਰੇ ਪਾਸੇ ਆਪੇ ਬਲੌਕ ਹੋ ਜਾਣਾ। ਵਾਹ ਹੱਥ ਓਏ ਲੈ,
ਹੁਣ ਫੋਟੋ ਖਿੱਚ, ਹੁਣ ਫੋਟੋ ਖਿੱਚ। YouTube ਤੋਂ ਪੈਸੇ ਨਹੀਂ ਬਣਦੇ, ਅਸੀਂ ਲੱਕੜਾਂ ਦਾ ਕੰਮ ਸ਼ੁਰੂ ਕਰ ਲਿਆ।
ਸਹੀ ਗਿਆ। YouTube ਤਾਂ ਪੈਸੇ ਨਹੀਂ ਬਣੇ ਤੇ ਇਹਨੇ ਲੱਕੜਾਂ ਦਾ ਕੰਮ ਹੀ ਸ਼ੁਰੂ ਕਰ ਲਿਆ। ਜ਼ੋਰ ਲਾ ਦੇ, ਕੱਲਾ ਹੱਥ ਨਾਲ ਹੀ ਕਰਤਾ ਇੰਨਾ ਏ।
ਉਹ ਤੂੰ ਫੋਨ ਨਾ ਸੱਟਦੀ ਬਾਈ, ਮੇਰਾ ਫੋਨ ਕੱਢਣਾ
ਚਲੋ ਚਲੋ ਚਲੋ। ਉਹ ਨਹੀਂ ਰੋਕਦਾ, ਇੰਨਾ ਨਹੀਂ ਰੋਕਦਾ ਹੁੰਦੇ।
ਗੱਡੀਆਂ ਖੜੀਆਂ ਲੱਗੇ ਪਏ ਆ। ਐ ਝੋਟਾ ਖੜਾ ਇੱਥੇ ਨੀਚੇ। ਨਗਾ ਟ੍ਰੈਫਿਕ ਵਾਲਾ ਬਣ ਜਾ ਏ, ਟ੍ਰੈਫਿਕ ਵਾਲਾ ਬਣ ਜਾ, ਟ੍ਰੈਫਿਕ ਪੁਲਿਸ ਵਾਲਾ।
ਹੈ।
ਵਾਹ, ਨਹੀਂ ਲੰਘਣੀ ਇਹ,
ਲੰਘ ਜੂਗੀ।
ਔਖਾ ਵੱਜ ਲੱਗ ਸਕਦੀ ਆ।
ਜਾ ਯਾਰ,
ਡਰਾਈਵਰ ਪੱਕਾ ਹੋਣਾ ਚਾਹੀਦਾ ਵਾ, ਤੇਰੇ ਵਰਗਾ ਨਾ ਹੋਵੇ।
ਉਹ ਟਰੈਕਟਰ ਨੇ ਆ ਕੇ ਹੁਣੇ ਉੱਥੋਂ ਦੀ ਨੂੰ
ਲੈ ਉਹਦਾ ਪਰਾਂ ਕਰਾਈ ਸੀ, ਤੇਰੇ ਵਰਗਾ ਨਾ ਹੋਵੇ ਡਰਾਈਵਰ, ਬਸ ਤੇਰੇ ਵਰਗਾ ਨਾ ਹੋਵੇ ਡਰਾਈਵਰ।
ਨਹੀਂ ਪਰਾਂ ਕੀਤੀ।
ਜਦੋਂ ਤੇਰੇ ਵਰਗੇ ਬਣ ਗਏ ਸਮਝ ਲਾ ਤੂੰ ਗਿਆ।
ਓਏ ਪੂਰਾ ਪਾਲੀ ਇਹ ਪੂਰਾ।
ਚੱਲ ਚੜ ਜਾ।
ਉਹ ਲੋਚ ਚੱਲੂਗਾ। ਹਾਂ
ਹਾਂ ਤੂੰ ਹਾਈ ਪਾ ਕੇ ਮਰਾਉਣਾ,
ਉਹ ਹਜੇ ਨਹੀਂ ਕੋ ਭਗਾ ਲਗਾ ਡਰਦਾ। ਪਹਿਲਾ ਲੋ, ਪਹਿਲਾ ਲੋਲ ਵਾਲੀ ਇੱਥੋਂ ਵੱਡਾ ਹੋਣਾ ਰੱਖਦੇ ਓਏ।
ਲਾ ਦੀ ਜਾਨ ਸਾਰੀ ਇਹਦੀ।
ਚੱਲ ਉਧਰਲੇ ਲਾ।
ਓ
ਆਇਆ ਝੋਟੀ ਬੰਨ ਕੇ ਨਹੀਂ ਬਸ।
ਬੰਨੇ
ਦੇਖ ਲੈ ਡਈ, ਦੇਖੋ ਬਈ ਡਈ ਤਗੜੀ ਆ ਵਿਚਾਰੀ ਦੀ ਬਈ।
ਦਈ ਦਈ ਵਰਗੀ ਬਣੇ ਬੰਦਾ, ਇਹ ਬਾਨਾ ਹੋਵੇ।
ਹਾਂ ਇਹ ਲਾ ਕਿੰਨਾ ਐ ਕਰਦੀ ਸੀ ਪਰ ਹੈ।
ਪਹਿਲਾਂ ਮੈਂ ਕਿਹਾ 15-20 ਮਿੰਟਾਂ 'ਚ ਵਿਹਲਾ ਹੋਇਆ।
ਹੁਣ ਆ ਚੜਾਇਆ ਤਾਂ।
ਤੇ ਜੇ ਲੈ ਤਾਂ ਕੱਲ ਜਾਈਏ ਤੇ ਅਗਲੇ ਨੇ ਕਹਿਣਾ ਭੈ 855 ਲਈ ਫਿਰਦੇ, ਇਹਨਾਂ ਨੂੰ ਰੇਟ ਘੱਟ ਲਾਓ।
ਆਹ ਹੀ ਰੌਲਾ ਵਾ, ਹੋਰ ਨਹੀਂ ਕੋਈ ਚੱਕਰ।
ਹਾਂ
ਤੂੰ ਇਹ ਵਿਚਾਲੇ ਸਿੱਟਣਾ, ਇੱਥੇ ਲੰਮੇ ਲਾਉਣੇ ਮਗਰ।
ਇਹ ਕਿਆ ਤੇਰੇ ਵਾਸਤੇ ਰੇਟ ਘੱਟ ਲਾਉਣਗੇ, ਤੂੰ ਲੈ ਕੇ ਨਾ ਜਾਈਂ। ਇਹ ਤੋਂ ਆਸ਼ਾ ਚੱਕ ਲਿਆਉਂਦੇ ਆ ਇੱਕ ਅੱਧੇ ਦਾ।
ਕਿਉਂ ਹਾਂ ਬੱਤ
ਬੰਦ ਕਰੀ।
ਹਾਂ।
ਹਾਂ ਲੈਫਟ ਉਹਦੇ ਚ ਪਾ, ਲੈਫਟ ਚੱਕਾਂਗੇ।
ਐ ਤਾਂ ਨਿਕਲੂਗਾ
ਯਾਰ, ਨਿਕਲੂਗਾ ਬਾਈ ਯਾਰ, ਦਿਮਾਗ ਕੰਮ ਤੋਂ ਲੈ ਲਾ ਦਿਮਾਗ ਤੋਂ।
ਨਹੀਂ ਬਾਤ ਤੂੰ ਕੋਲ ਲਈ ਯਾਰ।
ਆ ਫੇਰ ਯਾਰ ਬਾਈ, ਉਹ ਤਾਂ ਨੂੰ ਲੈਫਟ ਚੱਕ ਜਾ, ਤਾਂ ਹੋ ਜਾਂਦਾ ਵਾ।
ਮਾੜਾ ਚੱਕੀ ਤੋਰੀ ਕਰਾਂ ਨੂੰ ਉਹ ਹੁੰਦਾ ਬੈਕ ਓਏ, ਲੈਫਟ ਚੱਕ ਲਾ ਮਾੜੀ। ਬਸ ਖੜ ਜਾ, ਖੜ ਜਾ, ਚੱਲ ਚੱਕ ਲਾ ਲੈਫਟ, ਚੱਕ ਲਾ ਲੈਫਟ, ਲੈਫਟ ਚੱਕ ਲਾ, ਚੱਕ ਲਾ ਲੈਫਟ।
ਗੁੱਲਾ ਨਿਕਲ ਜਾਣਾ,
ਆਹੋ ਉੱਥੇ ਹੀ ਉਹ ਪਰਲੇ ਟੋਟੇ ਦੇ ਨਾਲ ਦੀ ਹੀਰਾ ਜਿੰਨਾ ਪਾਈਏ ਨਾ ਉਹਨਾਂ ਉਹ ਖੜਾ ਹੋ ਜਾਂਦਾ।
ਗੁੱਲਾ ਨਿਕਲ ਜਾਣਾ ਹੈ।
ਲੈਫਟ ਨਾ ਵਾਲੀ ਦਾ ਆ ਬਸ ਉਹ ਬਸ ਦੂਰ ਖੜਾ ਹੋਣਾ, ਉਹ ਉਂਗਲੀ ਦਾ ਕੰਮ। ਮੈਂ ਤਾਂ ਊਂ ਹੀ ਨਾ ਲਾ ਕੇ ਬਾਹਰ ਚੱਕ ਕੇ ਨਹੀਂ ਰਹਿਣ ਦੇ, ਫਰਕ ਆ ਜਾਂਦਾ। ਚੱਲ ਲੈ ਚੱਲ
ਇੱਧਰ ਕਰਦੇ ਆ ਇੱਕ ਪਾਸੇ ਲਾ ਦੇ ਹੁਣ, ਖੜਾ ਦੇ, ਖੜਾ ਦੇ, ਖੜਾ ਦੇ।
ਓ ਸਿੱਧੀ ਲਾ ਹੈ। ਚੱਲ ਗਿਆ ਬੰਦ ਨਾ ਕਰ।
ਸਟਾਰਟ ਹੀ ਰੱਖ, ਖਿੱਚਣਾ ਹੀ ਆ ਇਹਦਾ।
ਓਏ ਮੋਲਿਆ, ਉਹ ਤੋਂ ਖਿੱਚ ਫੋਟੋ।
ਉਹ ਸਾਡੀ ਲਾਸ਼ 70 ਫੁੱਟ ਸਿੱਧਾ ਹੈ ਜੋ। ਇੱਧਰ ਨੂੰ ਆਨ ਖਿੱਚ। ਪਾਈ ਤੇ ਪਾਈ ਸਾਰੇ ਹੋਰ ਆਇਆ। ਬਾਹਰ ਬਾਹਰ ਬੰਟੀ ਆਇਆ। ਚੱਲ ਓਏ ਛਰਾ।
ਚੱਲ।
ਬੰਟੀ ਉੱਧਰ ਕਿੱਲੀਆਂ ਚੱਕ ਲਿਆ ਓਏ। ਦੋਨੇ ਕਿੱਲੀਆਂ ਚੱਕ ਲਿਆ ਦੋਨੇ ਉੱਥੋਂ ਉੱਧਰ। ਚੱਲ ਚੱਲ, ਤੈਨੂੰ ਮੈਂ ਹੱਥ ਚੱਕੂਗਾ, ਚੱਲ।
ਮੂਹਰੇ ਵੇਖ ਲਾ ਤੂੰ। ਐ ਉਹ ਗਾਂਹ ਤੁਰੀ ਜਾਂਦਾ ਹੌਲੀ ਹੌਲੀ। ਇਧਰੋਂ ਇਹ ਗਾਂਹ ਤੁਰੀ ਜਾਂਦਾ। ਇਧਰੋਂ ਇਹ ਤਾਂ ਰੱਸਾ ਖਿੱਚ ਲਿਆ।
ਨਹੀਂ ਨਹੀਂ,
ਖੜਾ ਦੇ ਬਸ, ਖੜਾ ਦੇ। ਚੱਲ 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 ਚੱਲ, ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ, ਠੋਕ ਦੇ ਠੋਕ ਦੇ ਠੋਕ ਦੇ।
ਬਦਤਮੀਜੀ ਬਦਤਮੀਜੀ ਨਹੀਂ ਕਰਨੀ, ਕਰਨੀ ਨਹੀਂ ਕਰਨੀ, ਕਰਨੀ।
ਇਹ ਕੀ ਕਹਿ ਗਿਆ ਇਹ?
ਸੱਚੀ ਗੱਲ ਦੱਸਾਂ, ਇੱਕ ਝੂਠ ਨਹੀਂ ਮਾਰਦਾ, ਮੈਂ ਅੱਜ ਨਹਾਤਾ ਨਹੀਂ।
ਟੈਨਸ਼ਨ ਆ। ਸੱਚੀ ਗੱਲ ਮੈਂ ਦੱਸਾਂ, ਮੈਂ ਵੀ ਨਹੀਂ ਅੱਜ ਨਹਾਤਾ।
ਸੋ ਯਾਰ ਕੱਲ ਨਹਾਤੇ ਸੀਗੇ, ਫਿਰ ਮੈਂ ਕਿਹਾ ਕੋਈ ਨਾ ਅੱਜ ਨਹਾ ਲਗਾ ਧੁੱਪ ਜੀ। ਅੱਜ ਮੈਂ ਨਹਾਤਾ ਨਹੀਂ।
ਅੱਜ ਭਰਾ ਧੁੱਪ ਹੀ ਪਤਾ ਨਹੀਂ ਕਿਵੇਂ ਨਿਕਲੇ।
ਓਏ ਅੱਜ ਮੈਂ ਨਹਾਤਾ ਨਹੀਂ, ਅੱਜ ਹੀ ਧੁੱਪ ਨੇ ਆਈਓ ਧੁੱਪ ਨਿਕਲੀ।
ਹਾਂ, ਅੱਜ ਤੂੰ ਨਹਾਤਾ ਨਹੀਂ ਤਾਂ ਨਿਕਲੇ ਈ।
ਫਿਰ ਮੈਂ ਕਿਹਾ ਓਏ, ਫਿਰ ਮੈਂ ਕਿਹਾ ਲੋਕਾਂ ਨੂੰ ਠੰਡ ਲੱਗਦੀ ਆ ਵਿਚਾਰਿਆਂ ਵਾਸਤੇ, ਆਪਾਂ ਨਹਾ ਨਹਾਈਏ, ਇਹਦੇ 'ਚ ਕਿੱਡੀ ਗੱਲ ਆ ਨਾ, ਨਾਲੇ ਪਾਣੀ ਸੇਵ ਹੁੰਦਾ ਵਾ, ਤਾਂ ਕਰਕੇ।
ਤੂੰ ਲਾਇਆ ਹੀ ਨਾ ਕਰ। ਹਾਂ, ਤੂੰ ਨਹਾਈ ਨਾ ਹੁਣ ਬਸ। ਅੱਜ ਪਤਾ ਕਾਹਦੋਂ ਨਿਕਲੀ? ਅੱਜ ਮੈਂ ਇੱਕ ਦਿਨ ਦੇ ਵਿੱਚ ਵਿੱਚ ਦੋ ਚਾਟ ਬਣਾਤੇ ਸਕੂਲੇ, ਤਾਂ ਨਿਕਲੇ ਧੁੱਪ ਹੀ।
ਬੋਲੇ ਸੋਨਿਹਾ ਸਤਿ
ਸ੍ਰੀ ਅਕਾਲ ਸਰੂਪਾ ਪਾਉਣਾ।
ਸਰੋਪਾ ਵਾਲਾ ਮੋਲੇ ਦੇ ਦੀ ਨਾ ਸਰੋਪਾ, ਕਿਉਂਕਿ ਉਹਦੇ ਕੰਮ ਹੀ ਨਹੀਂ ਸਰੋਪੇ ਵਾਲੇ। ਲੋ ਵੀ ਖੜਵਾਤਾ ਤੇ ਖੜਵਾਤਾ ਤੇ ਉਹ ਭਰ ਲਈ, ਸਾਰਾ ਕੁਝ ਚੱਕ ਚੁੱਕ ਲਿਆ ਸੀਗਾ ਤੇ ਉਹ ਹੀ ਲਿਆ ਗਿਆ। ਹੁਣ ਬਾਅਦ ਅੰਦਰ ਅੰਦਰ ਲਾਉਣ ਦਾ ਟਾਈਮ ਇਹਨਾਂ ਨੂੰ ਤੇ ਠੀਕ ਆ, ਹਨੇਰਾ ਹੋ ਗਿਆ, ਠੰਡ ਅੱਜ ਧੁੰਦ ਹੈ ਨਹੀਂ, ਠੰਡ ਬੜੀ ਲੱਗੀ ਜਾਂਦੀ ਹੈ ਨਾ। ਤੇ ਓਕੇ ਬਾਏ, ਟਾਟਾ, ਪਿਆਰ ਬਣਾਈ ਰੱਖੋ, Subscribe ਕਰ ਲਓ, ਸ਼ੇਅਰ ਕਰ ਦਿਓ ਦੱਬ ਦੱਬ ਕੇ, ਘੈਂਟ ਘੈਂਟ ਬਲੌਗ ਦੇਖੋ। ਬਾਕੀ ਮੋਡੀਫਿਕੇਸ਼ਨ ਆਉਣ ਵਾਲੇ ਸਮੇਂ 'ਚ ਸਿਰਾ ਕਰਵਾ ਦੇਣਾ ਸਿਰਾ। ਪਿਆਰ ਬਣਾਈ ਰੱਖੋ।